ਚਲੋ ਜੀ, ਮੁੱਦਾ ਤਾਂ ਪੰਜਾਬ ਦੇ ਵਿੱਚ ਅਨਮੋਲ ਗਗਨ ਮਾਨ ਵਾਲਾ ਖਾਸਾ ਭਖਿਆ ਆ। ਸ਼ਨੀ ਐਤਵਾਰ ਦੇ ਦਿਨਾਂ 'ਚ ਅਨਮੋਲ ਗਗਨ ਮਾਨ ਦਾ ਮਾਮਲਾ ਇਸ ਕਦਰ ਚੱਲਿਆ ਕਿ ਲਓ ਜੀ ਪਟਾਕਾ ਪੈ ਗਿਆ ਆਮ ਆਦਮੀ ਪਾਰਟੀ 'ਚ ਤਾਂ। ਲਓ ਜੀ, ਖਰੜ ਹਲਕੇ ਤੋਂ ਐਮਐਲਏ ਨੇ ਅਸਤੀਫਾ ਦੇਤਾ। ਖਰੜ ਹਲਕਾ ਉਹ ਹੈ ਜਿੱਥੋਂ ਲੰਘੇ ਦਿਨੀ ਰਣਜੀਤ ਸਿੰਘ ਗਿੱਲ, ਗਿਲਕੋ ਵੈਲੀ ਵਾਲੇ, ਉਹਨਾਂ ਨੇ ਅਕਾਲੀ ਦਲ ਛੱਡਿਆ ਤੇ ਇੱਧਰ ਅਗਲੇ ਦਿਨ ਖਬਰ ਇਹ ਆ ਗਈ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਤੇ ਸਾਬਕਾ ਮੰਤਰੀ ਦੀ ਅਨਮੋਲ ਗਗਨ ਮਾਨ ਨੇ ਐਮਐਲਏਸ਼ਿਪ ਤੋਂ ਅਸਤੀਫਾ ਦਿੱਤਾ ਤੇ ਕਹਿਤਾ ਸਪੀਕਰ ਸਾਹਿਬ ਮੇਰਾ ਅਸਤੀਫਾ ਸਵੀਕਾਰ ਕਰੋ, ਤੇ ਨਾਲੇ ਉਹਨੇ ਕਹਿਤਾ ਕਿ ਮੈਂ ਸਿਆਸਤ ਤੋਂ ਦੂਰ ਹੁੰਦੀ ਹਾਂ। ਹੁਣ ਲੋਕ ਇਸ ਕਨੈਕਸ਼ਨ ਨੂੰ ਵੀ ਜੋੜ ਕੇ ਦੇਖਣ ਲੱਗ ਪਏ ਕਿ ਕੀ ਇਹ ਜਿਮਨੀ ਚੋਣ ਵਾਲੀ ਗੱਲ ਜਾਊਗੀ ਜੀ, ਰਣਜੀਤ ਸਿੰਘ ਗਿੱਲ ਉੱਧਰ ਜਾਣਗੇ ਜੀ। ਕੋਈ ਕਹਿੰਦਾ ਵੀ ਰਾਜ ਸਭਾ ਵੀ ਭੇਜ ਸਕਦੇ, ਕੋਈ ਕਹਿੰਦਾ ਕਿ ਨਹੀਂ ਉਹਦਾ ਬੀਜੇਪੀ ਵਾਲੇ ਪਾਸੇ ਜਾਂ ਕਾਂਗਰਸ ਵਾਲੇ ਪਾਸੇ। ਪਰ ਆਹ ਘਟਨਾ ਇਕੱਠੀ ਜੋੜਨ ਕਰਕੇ ਇਹ ਚਰਚਾ ਵੀ ਆਈ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਖਰੜ ਹਲਕਾ ਉਹ ਹੈ ਜਿੱਥੋਂ ਪਹਿਲਾਂ ਪੱਤਰਕਾਰੀ ਖੇਤਰ ਨਾਲ ਸੰਬੰਧਿਤ ਵੱਡਾ ਨਾਮ ਕੰਵਰ ਸੰਧੂ ਹੋਰੀ ਆਮ ਆਦਮੀ ਪਾਰਟੀ ਤੋਂ ਐਮਐਲਏ ਬਣੇ ਸੀ, ਉਹ ਵੀ ਲਗਭਗ ਸਿਆਸੀ ਬੇੜੇ ਚੋਂ ਬਾਹਰ ਚਲੇ ਗਏ ਨੇ। ਤੇ ਇੱਥੋਂ ਹੁਣ ਕਲਾਕਾਰ ਵਜੋਂ ਅਨਮੋਲ ਗਗਨ ਮਾਨ ਮੈਂ ਮਤਲਬ ਲਿਆਂਦਾ ਤੇ ਇਸ ਖੇਤਰ ਨੂੰ ਚੁਣਿਆ, ਸੇਫ ਮੰਨਿਆ ਜਾਂਦਾ ਇਸ ਖੇਤਰ ਨੂੰ ਜੀ, ਕਿ ਅਗਲੇ ਕਹਿੰਦੇ ਵੀ ਕੋਈ ਬਾਹਰੋਂ ਵਸੋਂ ਬਹੁਤ ਹੈ, ਕੋਈ ਇਸ ਲਈ ਕੋਈ ਚੱਕਰ ਨਹੀਂ, ਇੱਥੇ ਲੜਾਓ ਜੀ ਤੇ ਜਿਤਾਓ ਜੀ। ਚਲੋ ਜੀ, ਬੀਬੀ ਜਿੱਤ ਗਈ, ਮੰਤਰੀ ਵੀ ਬਣੀ, ਪਰ ਕਹਿੰਦੇ ਕਿ ਹਾਈ ਕਮਾਂਡ ਨਾਲ, ਸਰਕਾਰ ਨਾਲ ਉਹਦਾ ਉਹ ਤਾਲਮੇਲ ਨਹੀਂ ਬੈਠਿਆ। ਮਤਲਬ ਉਹਦਾ ਗੱਲਾਂ ਤਾਂ ਐਮਐਸਪੀ ਪੰਜ ਮਿੰਟ ਚ ਦੇਣ ਦੀਆਂ ਕਰਦੀ ਸੀ, ਉਹ ਖੂਬ ਚੱਲੀ, ਪਰ ਹੁਣ ਇੱਧਰੋਂ ਵੀ ਗਏ। ਹੁਣ ਜਦੋਂ ਅਸਤੀਫਾ ਆਇਆ ਤੇ ਕਹਿੰਦੇ ਕਿ ਪਾਰਟੀ ਪੱਧਰ ਤੇ ਲਗਭਗ ਇਹ ਸੀਗਾ ਕਿ ਕੋਈ ਗੱਲ ਨਹੀਂ ਜੀ, ਆ ਗਿਆ ਤਾਂ ਦੇਖਾਂਗੇ, ਜਿਵੇਂ ਚੋਣ ਕਰਾ ਲਾਂਗੇ, ਕੁਛ ਨਹੀਂ। ਪਰ ਕਹਿੰਦੇ ਕਿ ਵਿਰੋਧੀਆਂ ਨੇ ਇਸ ਨੂੰ ਮੁੱਦਾ ਬਣਾਇਆ, ਸੋਸ਼ਲ ਮੀਡੀਆ ਤੇ ਗੱਲਾਂ ਚੱਲੀਆਂ ਤੇ ਇਹ ਫਿਕਰ ਪਿਆ ਆਮ ਆਦਮੀ ਪਾਰਟੀ ਨੂੰ ਕਿ ਕਿਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਜੇ ਕਬੂਲ ਹੋ ਗਿਆ, ਇਹ ਵਿਵਾਦ ਬੜਾ ਹੋ ਗਿਆ, ਤਾਂ ਹੋਰ ਐਮਐਲਏ ਜਿਹੜੇ ਅੰਦਰੋਂ ਭਰੇ ਪੀਤੇ ਬੈਠੇ ਨੇ, ਜਿਨ੍ਹਾਂ ਦੀ ਕਿਤੇ ਸੁਣਵਾਈ ਨਹੀਂ, ਕਿਤੇ ਪੁੱਛਗਿੱਛ ਨਹੀਂ, ਕਿਤੇ ਉਹ ਵੀ ਰਿਐਕਟ ਕਰਨਾ ਸ਼ੁਰੂ ਕਰ ਦੇਣ, ਇਸ ਲਈ ਇਹਨੂੰ ਮਨਾਓ। ਤੇ ਕਹਿੰਦੇ ਜੀ ਇੱਕ ਡੇਢ ਦਿਨ ਤਾਂ ਪਹੁੰਚ ਪਰੋਚ ਨੂੰ ਲੱਗ ਗਿਆ, ਨਾ ਫੋਨ ਚੱਕੇ, ਨਾ ਸੰਪਰਕ ਕਰੇ, ਨਾ ਕਿਸੇ ਨੂੰ ਮਿਲੇ ਗਿਲੇ। ਫਿਰ ਆਖਰ ਜੀ ਕਹਿੰਦੇ ਜੀ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਪ੍ਰਧਾਨ ਸਾਹਿਬ ਦੀ ਡਿਊਟੀ ਲਾਤੀ ਤੇ ਅਮਨ ਅਰੋੜਾ ਨੇ ਫਿਰ ਗੱਡੀ ਘਰੇ ਪਹੁੰਚਾ ਲਈ। ਤੇ ਘੰਟਾ ਸਵਾ ਘੰਟਾ ਕਹਿੰਦੇ ਜੀ ਬੈਠਕ ਹੋਈ ਤੇ ਬੈਠਕ ਤੋਂ ਬਾਅਦ ਆ ਗਿਆ ਜੀ ਕਿ ਅਨਮੋਲ ਗਗਨ ਮਾਨ ਜੀ ਨੇ ਅਸਤੀਫਾ ਵਾਪਸ ਲੈ ਲਿਆ ਤੇ ਪਾਰਟੀ ਲਈ ਕੰਮ ਕਰਨਗੇ। ਚਲੋ ਇਹ ਤਾਂ ਹੁਣ ਅਨਮੋਲ ਗਗਨ ਮਾਨ ਜਾਣਨ ਕਿ ਉਹਨਾਂ ਦਾ ਰੋਸਾ ਸਿਆਸਤ ਤੋਂ ਮਨ ਭਰ ਗਿਆ ਸੀ ਜਾਂ ਸੱਚੀ ਸਿਆਸਤ ਨਹੀਂ ਹੋ ਰਹੀ ਸੀ ਇਸ ਲਈ ਸੀ, ਜਾਂ ਉਹਨਾਂ ਤੋਂ ਜਿੱਦਾਂ ਦਾ ਮੰਤਰੀ ਦਾ ਅਹੁਦਾ ਲਿਆ ਉਹ ਮਸਲਾ ਸੀ, ਜਾਂ ਇਸ ਖੇਤਰ 'ਚ ਜਿਹੜਾ ਕਾਰੋਬਾਰ ਚੱਲਦੇ ਆ ਜਿਹੇ ਜਿਹੇ ਲੈਣ ਦੇਣ ਜੇ ਉਹ ਉਹਦਾ ਕੋਈ ਲੈਣ ਦੇਣ ਦਾ ਕਿਸੇ ਨਾਲ ਵਿਗਾੜ ਪੈ ਗਿਆ ਸੀ ਕੋਈ ਆਪਸ 'ਚ, ਇਹਨਾਂ ਤੇ ਕੋਈ ਸਵਾਲ ਆ ਰਿਹਾ ਸੀ ਇਹ ਹੈ, ਜਾਂ ਆਉਂਦੇ ਸਮੇਂ 'ਚ ਵੀ ਇਹ ਮੁੱਦਾ ਬਣਨਾ, ਇਹ ਸਾਰੇ ਮਸਲੇ ਨਾਲੇ ਫਿਲਹਾਲ ਦਫਨ ਹੋ ਗਏ। ਹਾਂ, ਪਰ ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਵਿਵਾਦ ਨੇ ਇੱਕ ਵਾਰ ਫਿਰ ਕਲਾਕਾਰੀ ਖੇਤਰ ਵਾਲੇ ਸਿਆਸਤਦਾਨਾਂ ਦੀ ਚਰਚਾ ਛੇੜ ਦਿੱਤੀ।
ਕਿ ਬਈ ਕਲਾਕਾਰੀ ਖੇਤਰ ਦੇ ਵਿੱਚ ਨਾਮਵਰ ਲੋਕ ਜਿਹੜੇ ਨਾਮ ਨਾ ਖੱਟਿਆ ਹੁੰਦਾ ਜਿਨ੍ਹਾਂ ਨੇ, ਜਿਨ੍ਹਾਂ ਦੀ ਪਹਿਚਾਣ ਹੁੰਦੀ ਹੈ, ਰੁਤਬਾ ਹੁੰਦਾ ਹੈ, ਹੈਂ, ਇੱਕ ਫੈਨ ਫੋਲੋਇੰਗ ਹੁੰਦੀ ਹੈ, ਲੋਕ ਪ੍ਰਸ਼ੰਸਕ ਹੁੰਦੇ ਨੇ, ਉਪਾਸਕ ਤੱਕ ਬਣ ਜਾਂਦੇ ਨੇ, ਹੈ ਨਾ, ਉਹੀ ਮਤਲਬ ਲੱਟੂ ਹੋਏ ਰਹਿੰਦੇ ਨੇ। ਉਹ ਲੋਕਾਂ ਦੇ ਰਾਹੀਂ ਫਿਰ ਕਹਿੰਦੇ ਸਿਆਸੀ ਪਾਰਟੀਆਂ ਉਹ ਭਾਵਨਾਵਾਂ ਨੂੰ ਕੈਸ਼ ਕਰਨ ਲਈ ਇਹੋ ਜਿਹੇ ਕਲਾਕਾਰਾਂ ਨੂੰ, ਸਿੰਗਰਾਂ ਨੂੰ, ਫਿਲਮੀ ਅਦਾਕਾਰਾਂ ਨੂੰ, ਬਾਲੀਵੁੱਡ ਬਾਲੀਵੁੱਡ ਵਾਲਿਆਂ ਨੂੰ ਤਾਰਦੀ ਰਹਿੰਦੀ ਹੈ। ਤੇ ਪੰਜਾਬ 'ਚ ਜਦੋਂ ਮੈਂ ਹਿਸਾਬ ਲਾ ਕੇ ਦੇਖਿਆ, ਇਹ ਗਿਣਤੀ ਤਾਂ ਬਾਈ ਦਰਜਨ ਤੋਂ ਉੱਪਰ ਜਾਂਦੀ ਹੈ। ਮਤਲਬ ਮੋਟੀ ਮੋਟੀ ਜੇ ਆਪਾਂ ਵੈਸੇ ਕੈਟਾਗਰੀ ਵਾਈਜ਼ ਤਾਂ ਕਿੰਨੇ ਹੀ ਕਲਾਕਾਰ ਹੋਣਗੇ, ਆਪਾਂ ਮੋਟਾ ਮੋਟਾ ਲਾਇਆ, ਮੈਂ ਦੇਖ ਰਿਹਾ ਸੀ ਕਿ ਸਭ ਤੋਂ ਵੱਡਾ ਜੇ ਕਲਾਕਾਰੀ ਖੇਤਰ 'ਚੋਂ ਆ ਕੇ ਕਿਸੇ ਨੇ ਰੁਤਬਾ ਮਾਣਿਆ ਤਾਂ ਉਹ ਭਗਵੰਤ ਸਿੰਘ ਮਾਨ। ਭਗਵੰਤ ਮਾਨ ਹੋਰੀ ਕਮੇਡੀ ਕਲਾਕਾਰੀ ਤੋਂ ਹੋ ਕੇ, ਸਟੇਜ ਕਲਾਕਾਰੀ ਤੋਂ, ਟੈਲੀਵਿਜ਼ਨ ਕਲਾਕਾਰੀ ਤੋਂ ਹੋ ਕੇ, ਲਾਫਟਰ ਚੈਲੰਜ ਚੋਂ ਹੁੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ। ਜੈ ਲਲਿਤਾ ਵੀ ਅਜਿਹਾ ਨਾਮ ਰਹੀ ਆ। ਸੋ ਇੱਧਰ ਭਗਵੰਤ ਮਾਨ ਹੋਰੀ ਬੇਸ਼ੱਕ ਸਫ਼ਰ ਸ਼ੁਰੂ ਕੀਤਾ ਪੀਪੀਪੀ ਤੋਂ, ਭਗਵਾਨ ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਤੋਂ, ਬੀਬੀ ਭੱਠਲ ਸਾਹਮਣੇ ਚੋਣ ਵੀ ਲੜੀ, ਨਹੀਂ ਜਿੱਤ ਸਕੇ, ਹਾਰ ਗਏ, ਹੈ ਨਾ, ਦੋ ਹਜ਼ਾਰ ਬਾਰਾਂ 'ਚ। ਪਰ ਉਹ ਤੋਂ ਬਾਅਦ ਦੋ ਹਜ਼ਾਰ ਚੌਦਾਂ 'ਚ ਐਮਪੀ, ਦੋ ਹਜ਼ਾਰ ਉੱਨੀ 'ਚ ਐਮਪੀ ਤੇ ਫਿਰ ਐਮਐਲਏ ਬਣੇ ਵੀਹ ਸੌ ਬਾਈ 'ਚ ਤੇ ਫਿਰ ਮੁੱਖ ਮੰਤਰੀ। ਸੋ ਸਭ ਤੋਂ ਵੱਧ ਜੇਕਰ ਕਿਸੇ ਨੇ ਕਲਾਕਾਰੀ ਖੇਤਰ 'ਚੋਂ ਖੱਟਿਆ ਤਾਂ ਸਿਆਸਤ 'ਚ ਆ ਕੇ ਭਗਵੰਤ ਮਾਨ ਨੇ ਖੱਟਿਆ। ਇਸੇ ਕਤਾਰ 'ਚ ਮੈਂ ਵਿਨੋਦ ਖੰਨੇ ਨੂੰ ਵੀ ਦੇਖਦਾ। ਮੈਂ ਪੰਜਾਬ ਦੇ ਸਿਆਸਤ ਦੇ ਨੇੜੇ ਤੇੜੇ ਰੱਖ ਕੇ ਗੱਲ ਕਰ ਰਿਹਾ। ਵਿਨੋਦ ਖੰਨਾ ਬੀਜੇਪੀ ਦੀ ਟਿਕਟ ਤੇ ਆ ਕੇ ਚੋਣ ਲੜਦੇ ਨੇ ਉੱਨੀ ਸੌ ਅਠਾਨਵੇਂ 'ਚ ਤੇ ਐਮਪੀ ਬਣ ਜਾਂਦੇ ਨੇ, ਪਰ ਉਹ ਸਰਕਾਰ ਨਹੀਂ ਚੱਲਦੀ। ਉੱਨੀ ਸੌ ਨੜਿਨਵੇਂ 'ਚ ਫਿਰ ਚੋਣਾਂ ਹੁੰਦੀਆਂ ਨੇ, ਫਿਰ ਐਮਪੀ ਬਣਦੇ ਨੇ, ਫਿਰ ਦੋ ਹਜ਼ਾਰ ਚਾਰ 'ਚ ਫਿਰ ਐਮਪੀ ਬਣਦੇ ਨੇ, ਹੈ ਨਾ, ਪਰ ਉਹ ਤੋਂ ਬਾਅਦ ਚੋਣ ਹਾਰ ਜਾਂਦੇ ਨੇ ਤੇ ਦੋ ਹਜ਼ਾਰ ਚੌਦਾਂ 'ਚ ਦੁਬਾਰਾ ਮੌਕਾ ਮਿਲਦਾ। ਚਾਰ ਵਾਰ ਮੈਂਬਰ ਪਾਰਲੀਮੈਂਟ ਚੁਣੇ ਗਏ, ਤਿੰਨ ਕਾਰਜਕਾਲ ਆਪਾਂ ਲਗਭਗ ਪੂਰੇ ਮੰਨੀਏ ਜੇ। ਸੋ ਇਸ ਤਰ੍ਹਾਂ ਉਹ ਫਿਰ ਉਹਨਾਂ ਦਾ ਦੇਹਾਂਤ ਹੁੰਦਾ ਤੇ ਪਤਨੀ ਜਿਮਨੀ ਚੋਣ ਲੜਦੀ ਨਹੀਂ ਜਿੱਤ ਸਕਦੀ। ਮੁਹੰਮਦ ਸਦੀਕ ਵੀ ਇਹਨਾਂ ਇਸ ਕਤਾਰ 'ਚ ਤੁਸੀਂ ਰੱਖ ਸਕਦੇ ਹੋ, ਜਿਹੜੇ ਸਫਲ ਸਿਆਸਤਦਾਨ ਹੋਏ ਕਲਾਕਾਰੀ ਦੇ ਵਿੱਚ ਆ ਕੇ, ਹੈ ਨਾ। ਮਤਲਬ ਮੁਹੰਮਦ ਸਦੀਕ ਹੋਰਾਂ ਦਾ ਨਾਮ ਜਿਹੜੇ ਦੇਸੀ ਖਾੜਿਆਂ ਦੇ ਲਈ, ਹੈ ਨਾ, ਉਸ ਲੋਕ ਗੀਤ, ਲੋਕ ਬੋਲੀਆਂ ਤਰੀਕੇ ਨਾਲ ਲੋਕ ਕਥਾਵਾਂ ਦੇ ਤੌਰ 'ਤੇ ਗਾਉਣ ਵਾਲਿਆਂ 'ਚ ਉਹਨਾਂ 'ਚ ਗਿਣਿਆ ਜਾਂਦਾ। ਸੋ ਮੁਹੰਮਦ ਸਦੀਕ ਨੇ ਪਹਿਲਾਂ ਐਮ ਐਲ ਏ ਦੀ ਚੋਣ ਲੜੀ ਜਿੱਤੇ, ਫਿਰ ਐਮ ਪੀ ਦੀ ਚੋਣ ਲੜੀ ਉਹ ਵੀ ਜਿੱਤੇ ਤੇ ਹੁਣ ਵੀ ਸਿਆਸਤ 'ਚ ਸਰਗਰਮ ਹੈਗੇ। ਦੋ ਹਜ਼ਾਰ ਬਾਰਾਂ 'ਚ ਐਮ ਐਲ ਏ, ਦੋ ਹਜ਼ਾਰ ਉੱਨੀ 'ਚ ਐਮ ਪੀ। ਤੇ ਇਸੇ ਤਰ੍ਹਾਂ ਇਸ ਖੇ ਇਸ ਖੇਤਰ ਦੇ ਵਿੱਚ ਜੇ ਮੈਂ ਪੰਜਾਬ ਦੀ ਰਾਜਧਾਨੀ ਦੀ ਗੱਲ ਕਰਾਂ ਤਾਂ ਕਿਰਨ ਖੇਰ ਵੀ ਇਸ ਘੇਰੇ 'ਚ ਆਉਂਦੇ ਆ। ਕਿਰਨ ਖੇਰ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ। ਬੇਸ਼ੱਕ ਦੂਈ ਵਾਰ ਨਰਿੰਦਰ ਮੋਦੀ ਨੇ ਆਪਣੇ ਨਾਂ ਤੇ ਵੋਟਾਂ ਮੰਗੀਆਂ ਸੀ, ਕਿਰਨ ਖੇਰ ਦੇ ਨਹੀਂ ਤੇ ਨਹੀਂ ਮੰਗੀਆਂ, ਜਦੋਂ ਕਿ ਪਹਿਲੀ ਵਾਰ ਵੀ ਉਹਨਾਂ ਨੂੰ ਚੁਣੌਤੀ ਖਾਸੀ ਭਰਵੀਂ ਮਿਲੀ ਸੀ। ਉਹ ਜਦੋਂ ਉਹ ਕੁੜੀ ਲੜਨ ਆਉਂਦੀ ਹੈ ਇੱਥੋਂ ਗੁਲਪਨਾਗ, ਸੋ ਕਿਰਨ ਖੇਰ ਦੋ ਹਜ਼ਾਰ ਚੌਦਾਂ ਚ ਵੀ, ਦੋ ਹਜ਼ਾਰ ਉੱਨੀ ਚ ਵੀ ਲਗਾਤਾਰ ਦੋ ਵਾਰ ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਬਣੇ। ਬੇਸ਼ੱਕ ਚੰਡੀਗੜ੍ਹ ਦਾ ਕੁਛ ਸਵਾਰਿਆ ਜਾਂ ਨਹੀਂ ਸਵਾਰਿਆ, ਇੱਥੇ ਸਰਗਰਮੀ ਨਾਲ ਕੰਮ ਕੀਤਾ ਜਾਂ ਨਹੀਂ ਕੀਤਾ, ਜਾਂ ਮਤਲਬ ਕਿ ਸਿਰਫ ਆਪਣਾ ਮਤਲਬ ਕਿ ਠੀਕ ਆ ਕਲਾਕਾਰੀ ਦੇ ਨਾਤੇ ਹੀ ਚੱਲਿਆ ਕੰਮ, ਜੋ ਵੀ ਹੋਵੇ, ਪਰ ਦੋ ਵਾਰ ਮੈਂਬਰ ਪਾਰਲੀਮੈਂਟ ਇਸ ਖੇਤਰ 'ਚ ਆ ਗਏ। ਹੰਸਰਾਜ ਹੰਸ ਨੇ ਗੋਡੇ ਘਸਾ ਕੇ ਖਾਸਾ ਦਿੱਲੀ ਜਾ ਕੇ ਫਿਰ ਕੁਰਸੀ ਮਿਲੀ। ਅਕਾਲੀ ਦਲ ਤੋਂ ਸਿਆਸਤ ਸ਼ੁਰੂ ਕੀਤੀ, ਹੈਂ ਮਤਲਬ ਕਿ ਬੜੇ ਇਨਾਮ ਨੂੰ ਵੀ ਖੱਟੇ, ਨਾਮ ਵੀ ਬਹੁਤ ਸੀ, ਦੌਰ ਵੀ ਸਿਖਰ ਦਾ ਸੀ, ਪਰ ਇਹ ਸਿਆਸੀ ਲਾਲਸਾ ਕਈ ਵਾਰ ਖਿੱਚ ਲਿਆਉਂਦੀ ਆ। ਤੇ ਜਨਾਬ ਦੋ ਹਜ਼ਾਰ ਨੌ ਦੇ ਵਿੱਚ ਅਕਾਲੀ ਦਲ ਚ ਆ ਗਏ, ਚੋਣ ਵੀ ਲੜ ਲਈ, ਚੋਣ ਹਾਰ ਗਏ, ਕਾਂਗਰਸ ਦਾ ਰੁਖ ਕਰ ਲਿਆ ਹੈਂ। ਤੇ ਕਾਂਗਰਸ ਦਾ ਰੁਖ ਕੀ ਕਰ ਲਿਆ, ਉਸੇ ਵਾਰ ਕਾਂਗਰਸ 'ਚ ਗਏ ਤੇ ਨਾਲੇ ਫਿਰ ਚੰਦ ਮਹੀਨਿਆਂ ਬਾਅਦ ਬੀਜੇਪੀ ਚਲੇ ਗਏ ਤੇ ਫਿਰ ਦੋ ਹਜ਼ਾਰ ਉੱਨੀ 'ਚ ਦਿੱਲੀ ਤੋਂ ਜਾ ਕੇ ਚੋਣ ਵੀ ਲੜ ਲਈ ਹੈਂ ਤੇ ਮੈਂਬਰ ਪਾਰਲੀਮੈਂਟ ਵੀ ਬਣ ਗਏ। ਪਰ ਹੁਣ ਉਹਨਾਂ ਨੇ ਇਸ ਵਾਰ ਦੀ ਚੋਣ ਪੰਜਾਬ ਤੋਂ ਲੜਾਤੀ ਤੇ ਵੀ ਪੰਜਵਾਂ ਨੰਬਰ ਆਇਆ, ਜ਼ਮਾਨਤ ਤੱਕ ਜ਼ਬਤ ਹੋਈ। ਸੋ ਹੰਸਰਾਜ ਹੰਸ ਦੇ ਖਾਸੀ ਘਸਾਈ ਤੋਂ ਬਾਅਦ ਇੱਕ ਵਾਰ ਐਮਪੀ ਤਾਂ ਬਣੇ, ਪਰ ਦੂਈ ਵਾਰ ਚੋਣ ਹਾਰ ਗਏ। ਇਸ ਲਈ ਇਹ ਹੁਣ ਤੁਸੀਂ ਤੈਅ ਕਰਨਾ ਕਿ ਇਹਨੂੰ ਸਫਲ ਕਲਾਕਾਰ ਤੋਂ ਸਿਆਸਤਦਾਨ ਮੰਨਣਾ ਜਾਂ ਨਹੀਂ ਮੰਨਣਾ, ਇਹ ਵੀ ਨਾ। ਹਾਂ, ਸੰਨੀ ਦਿਓਲ ਵੀ, ਸੰਨੀ ਦਿਓਲ ਉਸ ਉਸ ਨਾਮ ਚ ਆਉਂਦਾ ਜਿਹੜਾ ਸਿਆਸਤ ਚ ਆਇਆ, ਚੋਣ ਜਿੱਤੀ ਤੇ ਸਿਆਸਤ ਸਮਝ ਲਓ ਛੱਡਤੀ। ਮਤਲਬ ਮੂਰਖ ਬਣਾਏ ਪੰਜਾਬ ਦੇ ਲੋਕ, ਗੁਰਦਾਸਪੁਰ ਹਲਕੇ ਦੇ ਲੋਕ ਜਿਹੜੇ ਜਿਤਾ ਬੈਠੇ ਸੰਨੀ ਦਿਓਲ ਨੂੰ, ਮੁੜ ਕੇ ਨਾ ਪੰਜਾਬ ਦਾ ਰੁੱਖ, ਨਾ ਉਸ ਹਲਕੇ ਦਾ ਕੋਈ ਫਿਕਰ। ਹਾਂ, ਮੈਂ ਆਹ ਕਰਾ ਦੂੰਗਾ, ਜੋ ਕਰਾ ਦੂੰਗਾ, ਮੈਂ ਸੰਸਦ 'ਚ ਮੁੱਦਾ ਚੁੱਕਿਆ, ਮੈਂ ਆਹ ਕੀਤਾ। ਕਿਹੜਾ ਮੁੱਦਾ ਤੇ ਕਿਹੜੀ ਸੰਸਦ, ਨਾ ਸੰਸਦ 'ਚ ਲੱਭੇ ਨਾ ਕੁਛ ਲੱਭੇ। ਠੀਕ ਹੈ, ਕੁਝ ਕਾਗਜ਼ ਪੱਤਰੀ ਕੰਮ ਹੋਏ ਹੋਣ, ਵੱਖਰੀ ਗੱਲ ਹੈ, ਪਰ ਸਰਗਰਮੀ ਤੌਰ ਦੇ ਉੱਤੇ ਹਲਕੇ ਦੇ ਲੋਕਾਂ ਨਾਲ ਰਾਬਤਾ ਵੀ ਨਹੀਂ ਰਿਹਾ ਤੇ ਉਸ ਤਰ੍ਹਾਂ ਦੀ ਸਿਆਸਤ ਵੀ ਨਹੀਂ ਰਹੀ। ਦੋ ਹਜ਼ਾਰ ਉੱਨੀ 'ਚ ਬੀਜੇਪੀ ਵੱਲੋਂ ਗੁਰਦਾਸਪੁਰ ਤੋਂ ਚੋਣ ਲੜੀ ਤੇ ਉਹਨੂੰ ਵੀ ਲੋਕ ਕਈ ਤਰੀਕਿਆਂ ਕਰਨ ਨਾਲ ਕਹਿੰਦੇ ਨੇ ਕਿ ਕਿਉਂ ਲੜੀ ਸੀ ਜੀ, ਆਹ ਸੀ ਜੀ, ਲੋਨ ਦਾ ਮਸਲਾ ਸੀ ਜੀ, ਫਲਾਣਾ ਸੀ ਜੀ, ਕਰਜ਼ਾ ਸੀ, ਪਰ ਉਹ ਤੋਂ ਬਾਅਦ ਉਹ ਲਗਭਗ ਸਿਆਸਤ ਤੋਂ ਦੂਰ ਹੋ ਗਿਆ। ਹਾਂ, ਜੇ ਮੈਂ ਪੰਜਾਬ ਦੇ ਸਥਾਨਕ ਕੁਝ ਨਾਮਾਂ ਦੇ ਹਵਾਲੇ ਨਾਲ ਗੱਲ ਵੀ ਕਰਾਂ ਤਾਂ ਗੁਰਪ੍ਰੀਤ ਘੁੱਗੀ ਬਹੁਤ ਵੱਡਾ ਨਾਮ ਰਿਹਾ। ਕਲਾਕਾਰੀ ਦੇ ਖੇਤਰ ਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਗੁਰ ਗੁਰਪ੍ਰੀਤ ਘੁੱਗੀ ਹੋਰਾਂ ਦੀ ਸ਼ਾਖ ਬੜੀ ਉਸਾਰੂ ਤੇ ਪੰਜਾਬ ਚਿੰਤਕ ਵਜੋਂ ਵੀ ਬਣੀ, ਪਰ ਸਿਆਸੀ ਬੇੜੇ 'ਚੋਂ ਵੀ ਟਾਪੜਾ ਖਾ ਗਏ। ਆਮ ਆਦਮੀ ਪਾਰਟੀ 'ਚ ਆਏ, ਬੜੀ ਤੇਜ਼ੀ ਨਾਲ ਪੰਜਾਬ ਦੇ ਕਨਵੀਨਰ ਬਣ ਗਏ, ਮੁਖੀ ਬਣ ਗਏ, ਹੈ ਨਾ, ਸਾਰਾ ਕੁਝ ਮਿਲ ਗਿਆ, ਪਰ ਜਦੋਂ ਚੋਣ ਲੜੇ, ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ ਲੜੇ ਸੀ, ਚੋਣ ਹਾਰ ਗਏ। ਆਪਣੇ ਜੱਦੀ ਖੇਤਰ ਬਟਾਲੇ ਤੋਂ ਲੜੇ, ਨਹੀਂ ਜਿੱਤ ਸਕੇ। ਉਹ ਤੋਂ ਬਾਅਦ ਗੁਲਪਨਾਗ, ਮਤਲਬ ਬੜੀ ਕਹਿੰਦੇ ਜੀ ਮਜ਼ਬੂਤ ਕੁੜੀ ਆ, ਬੜੀ ਜੁਝਾਰੂ ਆ ਤੇ ਮਤਲਬ ਪਾਰਟੀ ਆਮ ਆਦਮੀ ਪਾਰਟੀ ਦੇ ਸੰਸਥਾਪਕਾਂ ਵਿੱਚੋਂ ਉਹਨਾਂ ਦਾ ਬਾਪੂ ਹੋਰੀਂ ਸੀਗੇ, ਉਹਨਾਂ ਦੇ ਪਿਤਾ। ਪਰ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਤੋਂ ਚੋਣ ਲੜੀ, ਹਾਰ ਨਸੀਬ ਹੋਈ, ਪਰ ਟੱਕਰ ਬਹੁਤ ਤਕੜੀ ਦਿੱਤੀ ਸੀ ਪਹਿਲੀ ਵਾਰ ਕਿਰਨ ਖੇਰ ਨੂੰ। ਤੇ ਉਸ ਤੋਂ ਬਾਅਦ ਇਸੇ 'ਚ ਜੱਸੀ ਜਸਰਾਜ ਦਾ ਨਾਮ ਵੀ ਆਉਂਦਾ। ਠੀਕ ਹੈ, ਬੜੀ ਕੋਸ਼ਿਸ਼ ਕੀਤੀ ਇੱਧਰ ਉੱਧਰ ਸੱਜੇ ਖੱਬੇ, ਕਦੇ ਆਹ ਪਾਰਟੀ, ਆਮ ਆਦਮੀ ਪਾਰਟੀ, ਲੋਕ ਇਨਸਾਫ ਪਾਰਟੀ, ਆਹ ਸਾਰਾ ਕੁਝ, ਨਹੀਂ ਗੱਲ ਬਣੀ। ਫਿਰ ਸਿੱਧੂ ਮੂਸੇਵਾਲਾ, ਬੇਸ਼ੱਕ ਪਿਤਾ ਵੀ ਕਹਿੰਦੇ ਆ ਉਹਨਾਂ ਦੇ, ਉਹ ਆਪ ਵੀ ਇਹ ਸੀਗਾ ਕਿ ਵੀ ਉਹ ਤਾਂ ਸੁਰੱਖਿਆ ਲੈਣ ਦੇ ਲਈ ਆਇਆ ਸੀ। ਦੁਨੀਆ ਭਰ 'ਚ ਸਿਖਰ ਤੇ ਵੱਡਾ ਕਲਾਕਾਰ, ਵੱਡਾ ਨਾਮ ਹੈ ਨਾ, ਮਤਲਬ ਜਾਣ ਤੋਂ ਬਾਅਦ ਵੀ ਅੱਜ ਵੀ ਹੈ, ਪਰ ਚੋਣ ਲੜੀ ਕਾਂਗਰਸ ਪਾਰਟੀ ਦੀ ਟਿਕਟ ਤੇ, ਚੋਣ ਹਾਰ ਗਏ ਐਮਐਲਏ। ਕਰਮਜੀਤ ਅਨਮੋਲ, ਕਮੇਡੀ ਦਾ ਸਿਖਰ, ਫਿਲਮਾਂ ਧੜਾ ਧੜ ਮਿਲ ਰਹੀਆਂ, ਛਾ ਰਿਹਾ, ਜਿੱਥੇ ਜਾਂਦੇ ਆ ਲੋਕ ਫੋਟੋਆਂ ਖਿਚਾਉਣ ਲਈ ਲਾਈਨ 'ਚ ਲੱਗਦੇ ਆ, ਪਰ ਜੇ ਚੋਣ ਲੜੀ ਐਮਪੀ ਦੀ, ਹਾਰ। ਇੱਕ ਵਾਰ ਤਾਂ ਐਂ ਸੀ ਕਿ ਜਿੱਤੇ ਪਏ ਆ, ਗਰੰਟੀ ਵੀ ਹੋ ਗਈ ਸੀ, ਹਵਾ ਵੀ ਲੈ ਗਏ ਸੀ, ਪਰ ਨਹੀਂ ਗੱਲ ਬਣੀ। ਮੈਂ ਇਸ ਲਾਈਨ ਦੇ ਵਿੱਚ ਕਿੰਨੇ ਹੀ ਲੋਕ ਆਉਂਦੇ ਨੇ, ਕੁਲਦੀਪ ਮਾਣਕ ਹੋਰਾਂ ਦਾ ਨਾਮ ਵੀ ਪਿਆ ਇਸ ਕਤਾਰ 'ਚ। ਸੋ ਹੋਰ ਕਿੰਨੇ ਹੀ ਨਾਮ ਹੋਣਗੇ, ਪਰ ਮੈਂ ਮੁੱਖ ਤੌਰ ਤੇ ਇਸ ਦਸ ਵੀਹ ਦਹਾਕਿਆਂ ਦੇ ਹਵਾਲੇ ਨਾਲ ਜੇ ਗੱਲ ਕਰਾਂ ਤਾਂ ਨਾਮ ਕਾਫੀ ਚਰਚਾ ਸੀ। ਇਹ ਸਾਰੇ ਨਾਮ ਅਨਮੋਲ ਗਗਨ ਮਾਨ ਦੇ ਉਸ ਪਹਿਲੂ ਦੇ ਨਾਲ ਚਰਚਾ ਚ ਆਏ ਨੇ, ਹੈਂ, ਜਿਹੜਾ ਤਾਜ਼ਾ ਉਹਨਾਂ ਦਾ ਅਸਤੀਫਾ ਕਾਂਡ ਤੇ ਫਿਰ ਵਾਪਸੀ ਕਾਂਡ। ਮਤਲਬ ਕਿੰਨੇ ਕੁ ਤੁਸੀਂ ਸਿਰ ਤੋਂ, ਕਿੰਨਾ ਕੁ ਤੁਸੀਂ ਕੋਈ ਵੀ ਫੈਸਲਾ ਦ੍ਰਿੜਤਾ ਨਾਲ ਲੈਂਦੇ ਹੋ, ਇਹਦਾ ਵੀ ਪ੍ਰਗਟਾਵਾ। ਅਨਮੋਲ ਗਗਨ ਮਾਨ ਨੇ ਇੱਕ ਗੱਲ ਦੱਸਤੀ ਕਿ ਪਾਰਟੀ ਦੇ ਅੰਦਰ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ।